ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ।
ਸਾਡੇ ਸਮਾਜ ਦੇ ਵਿੱਚ ਵੈਸੇ ਤਾਂ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ। ਪਹਿਲਾਂ ਬਹੁਤ ਕਹਿੰਦੇ ਸੀ ਵੀ ਕੁੜੀਆਂ ਨੂੰ ਮਾਰਿਆ ਜਾਂਦਾ ਹੈ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹਰੀ ਮਾਜਰੇ ਵਾਲਾ ਲਿਖਿਆ ਗਾਣਾ ਪੇਸ਼ ਕਰਨ ਲੱਗਿਆ ਮੈਂ, ਜਿਹੜਾ ਕਿ ਮੇਰੇ ਉਸਤਾਦ ਜੀ ਹਰਜੀਤ ਗੁੱਡੂ ਜੀ ਸੰਗੀਤ ਦੇ ਵਿੱਚ ਰਿਕਾਰਡ ਕਰਵਾ ਰਿਹਾ ਮੈਂ, ਜਿਨ੍ਹਾਂ ਨੇ ਬਹੁਤ ਸਾਰੀਆਂ ਕੈਸਟਾਂ ਨੇ ਧੰਨ ਤੇਰੀ ਸਿੱਖੀ ਜਿਵੇਂ, ਉਹਨਾਂ ਦੇ ਸੰਗੀਤ ਦੇ ਵਿੱਚ ਇਹ ਗਾਣਾ ਆ ਰਿਹਾ।
ਲਓ ਜੀ, ਅੱਜ ਸਾਡੇ ਵੱਡੇ ਵੀਰ ਬਹਾਦਰ ਵੀਰ ਜੀ ਤੁਹਾਨੂੰ ਧੀਆਂ ਬਾਰੇ ਗਾਣਾ ਗਾ ਕੇ ਸੁਣਾਉਣਗੇ। ਬਹੁਤ ਹੀ ਵਧੀਆ ਗਾਣਾ ਗਾ ਕੇ ਸੁਣਾਇਆ ਜੀ ਬਹਾਦਰ ਵੀਰ ਨੇ, ਸੁਣਿਓ ਧਿਆਨ ਦੇ ਨਾਲ।
ਹਾਂਜੀ। ਉਹ ਤੁਸੀਂ ਇਹ ਨਾ ਕਹਿਰ ਗੁਜ਼ਾਰੋ, ਮੈਂ ਜੀਣਾ ਚਾਹੁੰਦੀ ਆਂ। ਤੁਸੀਂ ਇਹ ਨਾ ਕਹਿਰ ਗੁਜ਼ਾਰੋ, ਮੈਂ ਜੀਣਾ ਚਾਹੁੰਦੀ ਆਂ। ਹੋ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਤੁਸੀਂ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਮੂੰਹ ਵਿੱਚ ਰੱਟਦੇ ਰਾਮ ਰਾਮ ਤੇ ਬੁੱਕਲ ਵਿੱਚ ਕਟਾਰੀ, ਜਨਮ ਲੈਣ ਤੋਂ ਪਹਿਲਾਂ ਕੀਤੀ ਮਾਰ ਦੇਣ ਦੀ ਤਿਆਰੀ। ਮੂੰਹ ਵਿੱਚ ਰੱਟਦੇ ਰਾਮ ਰਾਮ ਤੇ ਬੁੱਕਲ ਵਿੱਚ ਕਟਾਰੀ, ਜਨਮ ਲੈਣ ਤੋਂ ਪਹਿਲਾਂ ਹੀ ਕੀਤੀ ਮਾਰ ਦੇਣ ਦੀ ਤਿਆਰੀ। ਇਹ ਰੰਗ ਬਰੰਗੀ ਦੁਨੀਆ, ਰੰਗ ਬਰੰਗੀ ਦੁਨੀਆ ਮੈਂ ਵੀ ਵੇਖਣਾ ਚਾਹੁੰਦੀ ਆਂ। ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਤੁਸੀਂ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਹੋ ਬਣਨਾ ਸੀ ਜੇ ਵੈਰੀ ਨਹੀਂ ਸੀ ਬਾਪ ਤੂੰ ਅਖਵਾਉਣਾ, ਕਿਹੜੇ ਵੇਦ ਵਿੱਚ ਲਿਖਿਆ ਏ ਦੱਸ ਦੇ ਐਡਾ ਕਹਿਰ ਕਮਾਉਣਾ। ਬਣਨਾ ਸੀ ਜੇ ਵੈਰੀ ਨਹੀਂ ਸੀ ਬਾਪ ਤੂੰ ਅਖਵਾਉਣਾ, ਕਿਹੜੇ ਵੇਦ ਵਿੱਚ ਲਿਖਿਆ ਏ ਦੱਸ ਦੇ ਐਡਾ ਕਹਿਰ ਕਮਾਉਣਾ। ਮੈਂ ਝਾਂਸੀ ਦੀ ਰਾਣੀ, ਮੈਂ ਝਾਂਸੀ ਦੀ ਰਾਣੀ ਵਾਂਗੂ ਲੜਨਾ ਚਾਹੁੰਦੀ ਆਂ। ਹੋ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਤੁਸੀਂ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਪਰ ਸਤਿਕਾਰ ਮੈਂ ਉਹਦਾ ਧੰਨਵਾਦ ਕਰਦਾ। ਤੇ ਹੋ ਬੀਬੀ ਰਜਨੀ ਵਾਂਗੂ ਬੇਸ਼ੱਕ ਪਿੰਗਲੇ ਨਾਲ ਵਿਆਹ ਦੇਈਂ, ਮੈਂ ਬਾਪੂ ਤੇਰਾ ਕੁਝ ਨਾ ਖਾਂਦੀ ਏ ਗੱਲ ਦਿਲੋਂ ਭੁਲਾ ਦੇਈਂ। ਬੀਬੀ ਰਜਨੀ ਵਾਂਗੂ ਬੇਸ਼ੱਕ ਪਿੰਗਲੇ ਨਾਲ ਵਿਆਹ ਮੈਂ ਬਾਪੂ ਤੇਰਾ ਕੁਝ ਨਾ ਖਾਂਦੀ, ਇਹ ਗੱਲ ਦਿਲੋਂ ਭੁਲਾ ਦੇਈਂ। ਮੈਂ ਧਰਤੀ ਦੀ ਹਿੱਕ ਤੇ, ਮੈਂ ਧਰਤੀ ਦੀ, ਹਾਂ ਮੈਂ ਧਰਤੀ ਦੀ ਹਿੱਕ ਤੇ ਬੈੜਾ ਕਰਨਾ ਚਾਹੁੰਦੀ ਆਂ। ਓ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਪਿਛਲੇ ਜਨਮ ਦੇ ਵੈਰੀ ਮੇਰੇ ਮਾਪੇ ਹੀ ਬਣ ਚੱਲੇ, ਹਾਲ ਦੁਹਾਈ ਸੁਣ ਕੇ ਮੇਰੀ ਸੱਚਖੰਡ ਵੀ ਹੱਲੇ। ਪਿਛਲੇ ਜਨਮ ਦੇ ਵੈਰੀ ਮੇਰੇ ਮਾਪੇ ਹੀ ਬਣ ਚੱਲੇ, ਹਾਲ ਦੁਹਾਈ ਸੁਣ ਕੇ ਮੇਰੀ ਸੱਚਖੰਡ ਵੀ ਹੱਲੇ। ਹਰੀ ਮਾਜਰੇ ਵਾਲੇ ਤੋਂ, ਹਰੀ ਮਾਜਰੇ ਵਾਲੇ ਤੋਂ ਲਿਖਵਾਉਣਾ ਚਾਹੁੰਦੀ ਆਂ। ਓ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ। ਤੁਸੀਂ ਨਾ ਮਾਰੋ ਨਾ ਮਾਰੋ ਵੇ ਮੈਂ ਜੀਣਾ ਚਾਹੁੰਦੀ ਆਂ।
ਲਓ ਜੀ, ਬਹੁਤ ਹੀ ਵਧੀਆ ਗਾਣਾ ਗਾ ਕੇ ਸੁਣਾਇਆ ਜੀ ਬਹਾਦਰ ਵੀਰ ਨੇ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਧਰੋਂ ਬਹੁਤ ਸਾਰਾ ਮਾਣ ਸਤਿਕਾਰ ਆਇਆ ਹੈ। ਇਹ ਸਾਰੇ ਸਰੋਤਿਆਂ ਦਾ, ਸਾਰੇ ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਆ।
ਜੇਕਰ ਇਹਨਾਂ ਦਾ ਗਾਇਆ ਹੋਇਆ ਗਾਣਾ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।